ਅੱਜ ਤੱਕ ਪੰਜ ਸਾਲ ਦੇ ਵਿੱਚ ਮੈਂ ਘੱਟੋ ਘੱਟ ਚਾਰ ਪੰਜ ਹਜ਼ਾਰ ਕੁੱਤਿਆਂ ਦਾ ਇਲਾਜ ਕਰਾ ਚੁੱਕਿਆ ਵਾਂ। ਬਹੁਤ ਵਧੀਆ ਇੰਤਜ਼ਾਮ ਹੈ। ਐਨੀਮਲ ਹਸਬੈਂਡਰੀ ਦੇ ਡਾਕਟਰ ਦੋ ਟਾਈਮ ਇੱਥੇ ਇਲਾਜ ਕਰਨ ਆਉਂਦੇ ਆ। ਆਤਮਾ ਨੂੰ ਸ਼ਾਂਤੀ ਮਿਲਦੀ ਹੈ, ਪ੍ਰਭੂ ਦਾ ਕੰਮ ਹੈ।
ਹੂੰ।
ਸਾਡਾ ਜਿਹੜੀ ਐਨ ਜੀ ਓ ਹੈ, ਉਹ ਕੁੱਤਿਆਂ ਵਾਸਤੇ ਰਾਸ਼ਨ, ਦੁੱਧ, ਪਾਣੀ, ਡਾਕਟਰਾਂ ਦੇ ਬਿੱਲ, ਦਵਾਈਆਂ ਦੇ ਬਿੱਲ, ਹੋਰ ਇੱਥੇ ਜੋ ਮੇਨਟੇਨੈਂਸ ਸਾਰੀ ਸਾਡੇ ਵੱਲੋਂ ਹੁੰਦੀ ਹੈ। ਡੇਢ ਕੁ ਲੱਖ ਰੁਪਇਆ, ਦੋ ਲੱਖ ਰੁਪਇਆ ਮਹੀਨੇ ਦਾ ਖਰਚ ਉਹ ਨਿਕਲਦਾ ਪਿਆ ਵੇ, ਇੱਥੇ ਕਰਦੇ ਪਏ ਹਾਂ ਅਸੀਂ। ਕਿੰਨੇ ਅਸੀਂ ਗਾਵਾਂ ਦੇ, ਘੋੜਿਆਂ ਦੇ, ਕੁੱਤਿਆਂ ਦੇ ਸੋਲਾਂ ਸੌ ਤੋਂ ਉੱਪਰ ਗਾਂ ਮਾਤਾ, ਦੰਦੀ ਬੈਲ, ਛੋਟੇ ਗੋਵੰਸ਼ ਅਸੀਂ ਉੱਥੋਂ ਰੈਸਕਿਊ ਕਰਵਾ ਕੇ ਸਰਕਾਰੀ ਗਊਸ਼ਾਲਾ ਭੇਜ ਚੁੱਕੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਅੱਜ ਗੱਲ ਕਰਾਂਗੇ ਆਪਾਂ ਉਹਨਾਂ ਲੋਕਾਂ ਦੀ ਜਿਨ੍ਹਾਂ ਨੂੰ ਕੁੱਤੇ ਰੱਖਣ ਦਾ ਸ਼ੌਂਕ ਤੇ ਬਹੁਤ ਹੁੰਦਾ ਤੇ ਉਹ ਪੈਟ ਰੱਖਦੇ ਵੀ ਨੇ, ਆਪਣੇ ਘਰੇ ਕੁੱਤੇ ਪਾਲਦੇ ਨੇ। ਪਰ ਜੇ ਆਪਾਂ ਗੱਲ ਕਰ ਲਈਏ ਦੂਜੀ ਸਾਈਡ ਤੇ ਜਿਹੜੇ ਗਲੀ 'ਚ ਕੁੱਤੇ ਫਿਰਦੇ ਹੁੰਦੇ ਨੇ, ਸਟ੍ਰੇ ਡੌਗਸ ਹੁੰਦੇ ਨੇ, ਉਹਨਾਂ ਵੱਲ ਕੋਈ ਧਿਆਨ ਨਹੀਂ ਦਿੰਦਾ। ਕੀ ਉਹ ਕੁੱਤੇ ਨਹੀਂ ਨੇ? ਸੇਮ ਉਹੀ ਕੁੱਤੇ ਨੇ। ਤੇ ਪਰ ਜ- ਆਪਾਂ ਗੱਲ ਕਰਦੇ ਹਾਂ ਅੱਜ ਅ, ਸੁਨੀਲ ਨਰੂਲਾ ਜੀ, ਜਿਹੜੇ ਕਿ ਇੱਕ ਐਨ ਜੀ ਓ ਚਲਾਉਂਦੇ ਨੇ, ਡੌਗ ਲਵਰ ਨੇ। ਉਹ ਡੌਗ ਦੀ ਜਿਹੜੀ ਇੱਕ ਐਨ ਜੀ ਓ ਉਹਨਾਂ ਨੇ ਖੋਲ੍ਹੀ ਹੋਈ ਆ, ਡੌਗ ਦੀ ਸੇਵਾ ਕਰਦੇ ਨੇ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ, ਉਹਨਾਂ ਤੋਂ ਪੁੱਛਦੇ ਹਾਂ ਵੀ ਉਹਨਾਂ ਨੂੰ ਸੇਵਾ ਕਰਦੇ ਹੋਏ ਕਿੰਨਾ ਟਾਈਮ ਹੋ ਗਿਆ ਤੇ ਸੇਵਾ ਜਿਹੜੇ ਕਰ ਰਹੇ, ਪ੍ਰਸ਼ਾਸਨ ਉਹਨਾਂ ਦੀ ਮਦਦ ਕਰ ਰਿਹਾ ਇਸ ਦੇ ਵਿੱਚ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰਾਮ ਰਾਮ, ਸਤਿ ਸ੍ਰੀ ਅਕਾਲ।
ਸਰ, ਤੁਹਾਨੂੰ ਵੀ ਦੱਸੋ, ਜਿਹੜਾ ਤੁਸੀਂ ਡੌਗ ਦੀ ਜਿਹੜੀ ਕੇਅਰ ਕਰ ਰਹੇ ਹੋ, ਤੁਹਾਨੂੰ ਇਹ ਕੰਮ ਕਰਦੇ ਹੋਏ ਕਿੰਨਾ ਟਾਈਮ ਹੋ ਗਿਆ ਜੀ?
ਲਗਭਗ ਪੰਜ ਸਾਲ।
ਪੰਜ ਸਾਲ।
ਹਾਂਜੀ,
ਤੇ ਸਰ, ਤੁਸੀਂ ਜਿੱਦਾਂ ਸ਼ੁਰੂ ਕੀਤਾ ਸੀ, ਇਹ ਤੁਸੀਂ ਇਕੱਲੇ ਸ਼ੁਰੂ ਕੀਤਾ ਸੀਗਾ ਜੀ?
ਬਿਲਕੁਲ ਇਕੱਲਿਆਂ ਨੇ ਸ਼ੁਰੂ ਕੀਤਾ ਸੀਗਾ ਔਰ ਮੈਨੂੰ ਬਚਪਨ ਤੋਂ ਹੀ ਮਤਲਬ ਕਹਿ ਲਓ ਕਿ ਡੌਗ ਰੱਖਣ ਦਾ ਸ਼ੌਂਕ ਅਤੇ ਕੁਛ ਮੇਰਾ ਪੁਰਾ ਡੌਗ ਸੀ, ਬੜੀ ਲੰਬੀ ਉਮਰ ਦਾ ਸੀ, ਸਤਾਰਾਂ ਸਾਲ ਦੀ ਉਮਰ 'ਚ ਡੈਥ ਹੋ ਗਈ ਸੀ ਉਹਦੀ।
ਹਾਂਜੀ।
ਅਤੇ ਉਸ ਤੋਂ ਬਾਅਦ ਫਿਰ ਮੈਨੂੰ ਥੋੜ੍ਹਾ ਜਿਹਾ ਗਰੁੱਪ ਬਣਾਇਆ, ਦੋ ਚਾਰ ਮੈਂਬਰ ਜੁੜੇ WhatsApp 'ਚ। ਮੈਨੂੰ ਕਿਤੇ ਆ ਜਾਂਦਾ ਫੋਨ ਆ ਜਾਂਦਾ ਅਤੇ ਮੈਂ ਆਪਣੀ ਗੱਡੀ 'ਚ ਹੀ ਪਾ ਕੇ ਸਟੀ ਕੋ ਕੋਈ ਕੁੱਤਾ ਜ਼ਖਮੀ ਹੈ ਜਾਂ ਤਕਲੀਫ 'ਚ ਆ ਤਾਂ ਡਾਕਟਰ ਕੋਲ ਲੈ ਜਾਂਦਾ ਹੁੰਦਾ ਸੀ।
ਤੇ ਜਦੋਂ ਤੁਸੀਂ ਲੈ ਕੇ ਜਾਂਦੇ ਹੁੰਦੇ ਸੀਗੇ, ਤੁਹਾਡੇ ਨਾਲ ਕੁਝ ਬੰਦੇ ਸੀਗੇ, ਤੇ ਤੁਹਾਨੂੰ ਇਹ ਕੰਮ ਕਰਕੇ ਕਿੱਦਾਂ ਦਾ ਲੱਗਦਾ ਹੁੰਦਾ ਸੀਗਾ?
ਆਤਮਾ ਨੂੰ ਸ਼ਾਂਤੀ ਮਿਲਦੀ ਹੈ, ਪ੍ਰਭੂ ਦਾ ਕੰਮ ਹੈ।
ਹੂੰ।
ਅਤੇ ਹੌਲੀ ਹੌਲੀ ਫਿਰ ਇਹਦਾ ਦਾਇਰਾ ਵੱਧਦਾ ਗਿਆ। ਅੱਜ ਅਸੀਂ ਇਸ ਸਟੇਜ 'ਚ ਪੰਜ ਸਾਲ ਬਾਅਦ ਇਸ ਸਟੇਜ 'ਚ ਆ ਗਏ ਹਾਂ ਕਿ ਪ੍ਰਸ਼ਾਸਨ ਦੇ ਨਾਲ ਟੱਚ 'ਚ ਹੋ ਗਏ ਹਾਂ। ਪ੍ਰਸ਼ਾਸਨ ਸਹਿਯੋਗ ਦੇ ਰਿਹਾ, ਉਹਨਾਂ ਨੇ ਜਗ੍ਹਾ ਦਿੱਤੀ ਹੈ। ਬਾਕੀ ਤੁਸੀਂ ਆ ਆ ਕੇ ਦੇਖ ਹੀ ਲਿਆ ਵੀ ਸਾਰਾ ਸਿਸਟਮ ਕਿ ਐਸ ਪੀ ਸੀ ਏ ਹੈ, ਐਸ ਪੀ ਸੀ ਏ ਨੂੰ ਜਾਗਰਿਤ ਕੀਤਾ ਗਿਆ, ਇੱਕ ਸਰਕਾਰੀ ਸੰਸਥਾ ਹੈ ਅਤੇ ਇਹਦਾ ਸਾਡੀ ਐਨ ਜੀ ਓ 'ਤੇ ਸਾਰੇ ਰਲ ਮਿਲ ਕੇ ਕੰਮ ਕਰ ਰਹੇ ਨੇ।
ਤੇ ਸਰ, ਇਹ 'ਚ ਪ੍ਰਸ਼ਾਸਨ ਕਿੰਨ ਕਿਸ ਲੈਵਲ ਦੀ ਤੁਹਾਡੇ ਨਾਲ ਮਦਦ ਕਰ ਰਿਹਾ, ਕਿਸ ਕਿਸ ਚੀਜ਼ ਦੀ ਮਦਦ ਕਰ ਰਿਹਾ, ਸਾਨੂੰ ਉਹ ਵੀ ਦੱਸੋ ਨਾ ਜੀ।
ਪ੍ਰਸ਼ਾ ਆਹ ਜਿੰਨੀ ਜਗ੍ਹਾ ਹੈਗੀ ਆ, ਇਹਨੂੰ ਏ ਬੀ ਸੀ ਸੈਂਟਰ ਕਹਿੰਦੇ ਆ, ਐਨੀਮਲ ਬਰਥ ਕੰਟਰੋਲ। ਇਹ ਸਾਰੀ ਪ੍ਰਸ਼ਾਸਨ ਦੀ ਜਗ੍ਹਾ, ਸਰਕਾਰ ਦੀ ਜਗ੍ਹਾ।
ਇਹਦਾ ਕੁਝ ਹਿੱਸਾ ਕਾਰਪੋਰੇਸ਼ਨ ਨੇ ਡੀਸੀ ਸਾਹਿਬ ਨੂੰ, ਐਸਪੀਸੀਏ ਸੁਸਾਇਟੀ ਨੂੰ ਦਿੱਤਾ। ਅਸੀਂ ਐਸਪੀਸੀਏ ਸੁਸਾਇਟੀ 'ਚ ਸਾਡੀ ਜਿਹੜੀ ਸੰਸਥਾ ਹੈਗੀ ਐਨਜੀਓ, ਉਹ ਮੈਂਬਰ ਹੈ ਤੇ ਆਹ ਜਗ੍ਹਾ ਦੀ ਜਿੰਨੀ ਬਿਜਲੀ, ਲਾਈਟ, ਗੱਡੀਆਂ ਕਾਰਪੋਰੇਸ਼ਨ ਦੀਆਂ, ਸਾਰਾ ਡਾਕਟਰ ਵੀ ਕਾਰਪੋਰੇਸ਼ਨ ਇਹਦੇ ਆ, ਐਨੀਮਲ ਹਸਬੈਂਡਰੀ ਦੇ ਡਾਕਟਰ ਆ, ਉਹ ਆ ਕੇ ਇੱਥੇ ਇਲਾਜ ਕਰਦੇ ਆ। ਤੇ ਸਾਡਾ ਜਿਹੜੀ ਐਨਜੀਓ ਆ, ਉਹ ਕੁੱਤਿਆਂ ਵਾਸਤੇ ਰਾਸ਼ਨ, ਦੁੱਧ, ਪਾਣੀ, ਡਾਕਟਰਾਂ ਦੇ ਬਿੱਲ, ਦਵਾਈਆਂ ਦੇ ਬਿੱਲ, ਹੋਰ ਇੱਥੇ ਜੋ ਮੇਨਟੇਨੈਂਸ ਸਾਰੀ ਸਾਡੇ ਵੱਲੋਂ ਹੁੰਦੀ ਹੈ।
ਤੇ ਤੁਸੀਂ ਜਦੋਂ ਦਾ S P C A centre ਖੁੱਲ੍ਹਿਆ ਇੱਥੇ, ਤੇ ਕਿੰਨੇ ਡੌਗਸ ਜਿਹੜੀ ਕੀ ਆ ਸੇਵਾ ਕਰ ਚੁੱਕੇ ਹੋ, ਉਹਨਾਂ ਨੂੰ ਟਰੀਟਮੈਂਟ ਦੇ ਚੁੱਕੇ ਹੋ?
ਦੇਖੋ, ਅੱਜ ਤੱਕ ਪੰਜ ਸਾਲ ਦੇ ਵਿੱਚ ਮੈਂ ਘੱਟੋ ਘੱਟ ਚਾਰ ਪੰਜ ਹਜ਼ਾਰ ਕੁੱਤਿਆਂ ਦਾ ਮੈਂ ਇਲਾਜ ਕਰਾ ਚੁੱਕਿਆ ਵਾਂ। ਇਸ ਤੋਂ ਪਹਿਲਾਂ ਮੈਂ ਦੂਜੇ ਸ਼ੈਲਟਰਾਂ 'ਚ ਭੇਜਦਾ ਸੀਗਾ ਤੇ ਜਦੋਂ ਦੀ ਆ ਸੰਸਥਾ ਇੱਧਰ ਐਸ ਪੀ ਸੀ ਏ ਦਸੰਬਰ ਦੋ ਹਜ਼ਾਰ ਚੌਵੀ 'ਚ, ਤੇਈ 'ਚ ਸ਼ਾਇਦ ਲਾਂਚ ਹੋਈ ਸੀ ਇੱਥੇ, ਉਦੋਂ ਦੇ ਮੇਰਾ ਖਿਆਲ ਹੈ ਤਿੰਨ ਚਾਰ ਸੌ ਜਾਂ ਪੰਜ ਸੌ ਕੁੱਤਾ ਇੱਥੇ ਇਲਾਜ ਚਾ ਹੋ ਚੁੱਕਿਆ, ਜਾ ਚੁੱਕਿਆ ਵਾਪਸ।
ਹਾਂਜੀ ਸਰ, ਜਿਹੜੀ ਇੱਥੇ ਫੈਸਿਲਿਟੀ ਆ ਜਾਂ ਕਹਿ ਲਓ ਸਹੂਲਤਾਂ ਨੇ ਕੁੱਤਿਆਂ ਨੂੰ ਜਿਹੜੀਆਂ ਮਿਲਦੀਆਂ ਨੇ, ਉਹਦੇ ਬਾਰੇ ਸਾਨੂੰ ਕੁਝ ਦੱਸੋ।
ਬਹੁਤ ਵਧੀਆ ਇੰਤਜ਼ਾਮ ਹੈ। ਐਨੀਮਲ ਹਸਬੈਂਡਰੀ ਦੇ ਡਾਕਟਰ ਦੋ ਟਾਈਮ ਇੱਥੇ ਇਲਾਜ ਕਰਨ ਆਉਂਦੇ ਆ। ਇੱਕ ਅਸੀਂ ਪ੍ਰਾਈਵੇਟ ਨਾਟ ਡਾਕਟਰ ਹੈਲਪਰ ਰੱਖਿਆ ਹੋਇਆ, ਪ੍ਰਾਈਵੇਟ ਦੋ ਤਿੰਨ ਸਫਾਈ ਕਰਮਚਾਰੀ ਰੱਖੇ ਆ, ਸਰਕਾਰ ਦੇ ਚਾਰ ਸਫਾਈ ਕਰਮਚਾਰੀ ਹੈ। ਅਸੀਂ ਹੁਣ ਪਿੱਛੇ ਚਾਰ ਬੈਟਰੀ ਵਾਲਾ ਉਹ ਲਵਾਇਆ, ਕੀ ਕਹਿੰਦੇ, ਇਨਵਰਟਰ ਲਗਵਾਇਆ, ਜਨਰੇਟਰ ਦੀ ਇੱਥੇ ਸੁਵਿਧਾ ਹੈ, ਵੱਡੇ ਵੱਡੇ ਕੂਲਰ ਲੱਗੇ ਆ। ਇੱਕ ਕੁੱਤਾ ਕੋਈ ਮਾਲਕ ਛੱਡ ਗਿਆ ਸੀਗਾ, ਕੈਨੇਡਾ ਚਲਾ ਗਿਆ, ਲੈਬਰੇ ਅੱਛੀ ਨਸਲ ਦਾ ਕੁੱਤਾ ਸੀਗਾ ਤੇ ਉਹ ਕੁੱਤਾ ਇੱਥੇ ਸਰਵਾਈਵ ਨਹੀਂ ਕਰ ਪਾਇਆ। ਡਾਕਟਰ ਸੀ ਡਾਕਟਰ ਨੂੰ ਦਿਖਾਇਆ, ਵਾਰ-ਵਾਰ ਬਿਮਾਰ ਹੋ ਰਿਹਾ ਤੇ ਸੈੱਲ ਘੱਟ ਗਏ ਤੇ ਉਹ ਕਹਿੰਦਾ ਜੀ ਇਹ ਏਸੀ 'ਚ ਰਹਿਣ ਵਾਲਾ ਕੁੱਤਾ ਹੈ ਤੇ ਇੱਥੇ ਕਿਵੇਂ ਰਹੂਗਾ? ਮੇਰਾ ਦੋਸਤ ਹੈ ਇੱਕ ਟਵਿੰਕਲ, ਉਹਨੇ ਦੋ ਟਨ ਮਿਤਸੁਬਿਸ਼ੀ ਦਾ ਏਸੀ ਇਸ ਕੁੱਤੇ ਵਾਸਤੇ ਲਵਾ ਕੇ ਦੇਤਾ ਤੇ ਉਹ ਲੱਗਿਆ ਹੋਇਆ, ਦਿਨ ਰਾਤ ਉੱਥੇ ਹੀ ਰਹਿੰਦਾ ਵੇ। ਤੇ ਖਾਣਾ ਪੀਣਾ ਇੰਨਾ ਵਧੀਆ, ਤੁਸੀਂ ਆ ਕੇ ਦੇਖੋ।
ਅੱਛਾ ਜੀ।
ਇਹ ਰਾਸ਼ਨ ਲੋਕੀ ਡੋਨੇਟ ਕਰਦੇ ਆ। ਕੱਲ੍ਹ ਸਾਈ ਮੰਦਿਰ ਵਾਲੇ ਜਾ ਕੇ ਪੰਜਾਹ ਕਿਲੋ ਦਲੀਆ, ਤੀਹ ਕਿਲੋ ਚਾਵਲ ਦੇ ਗਏ ਆ। ਤੇ ਬਿੱਟੂ ਕੱਕੜ ਜੀ ਆ, ਉਹ ਸਾਡੇ ਗਰੁੱਪ ਮੈਂਬਰ, ਹਾਲੇ ਮਹੀਨਾ ਹੋਇਆ, ਉਹ ਬਾਰਾਂ ਤੇਰਾਂ ਵਾਰੀ ਇੱਥੇ ਦਵਾਈਆਂ ਡੋਨੇਟ ਕਰ ਗਏ ਆ। ਤੇ ਲੋਕਾਂ ਦਾ ਸਹਿਯੋਗ ਮਿਲਦਾ। ਮੇਰੇ ਗਰੁੱਪ ਹੈ, ਗਰੁੱਪ WhatsApp group ਬਣਾਇਆ ਵੇ, ਉਹ 'ਚ ਛੇ ਸੱਤ ਸੌ ਮੈਂਬਰ ਹੈ, ਪੰਜਾਹ ਸੱਠ ਐਕਟਿਵ ਮੈਂਬਰ ਹੈ ਜਿਹੜੇ ਫੰਡਿੰਗ ਕਰਦੇ ਰਹਿੰਦੇ ਆ। ਡੇਢ ਕੁ ਲੱਖ ਰੁਪਇਆ, ਦੋ ਲੱਖ ਰੁਪਇਆ ਮਹੀਨੇ ਦਾ ਖਰਚ ਉਹ ਨਿਕਲਦਾ ਪਿਆ ਵੇ, ਇੱਥੇ ਕਰਦੇ ਪਏ ਹਾਂ ਅਸੀਂ।
ਤੇ ਆਪਾਂ ਗੱਲ ਕਰ ਲਈ ਕੁੱਤਿਆਂ ਦੇ ਇਲਾਜ ਦੀ, ਕਿੱਦਾਂ ਕਿੱਦਾਂ ਤੁਹਾਡੇ ਕੋਲ ਕੁੱਤੇ ਆਉਂਦੇ ਜਿਵੇਂ ਜਿਹੜੇ ਜ਼ਖਮੀ ਹੋਏ ਹੁੰਦੇ, ਕਿੱਦਾਂ ਕਿੱਦਾਂ ਤੁਸੀਂ ਇਲਾਜ ਕਰ ਚੁੱਕੇ ਹੋ, ਉਹਦੇ ਬਾਰੇ ਦੱਸੋ ਕੁਛ।
ਹਰ ਤਰ੍ਹਾਂ ਦੇ ਆਉਂਦੇ ਆ ਜੀ ਇੱਥੇ। ਕਿਸੇ ਦੀ ਅੱਖ ਬਾਹਰ ਆਈ ਹੋਈ ਹੈ, ਕਿਸੇ ਦੀ ਲੱਤ ਵੱਢੀ ਹੋਈ ਹੈ, ਕੋਈ ਬੜਾ ਬੁਰਾ ਹਾਲ ਹੈ ਜੀ, ਕਿਸੇ ਦਾ ਜਬੜਾ ਟੁੱਟਿਆ ਹੋਇਆ ਵੇ, ਮਤਲਬ ਐਸੇ ਐਸੇ ਅਸੀਂ ਦੇਖਦੇ ਹਾਂ, ਅਸੀਂ ਆਪ ਹੈਰਾਨ ਹੋ ਜਾਂਦੇ ਹਾਂ ਸੋਚਣ 'ਚ ਕਿ ਸਵਰਗ ਤੇ ਨਰਕ ਇੱਥੇ ਹੀ ਹੈ। ਕਈ ਵਾਰ ਮਨ ਹੀ ਕਹਿ ਦਿੰਦਾ ਯਾਰ ਕੁੱਤੇ ਨਹੀਂ, ਇੱਥੇ ਹੀ ਹੈ ਜੋ ਕੁਛ ਹੈ। ਤੇ ਫਿਰ ਅਸੀਂ ਸਰਜਨ ਹੈ ਸਾਡੇ ਪੰਜਾਬ ਲੈਵਲ ਦੇ ਟੌਪ ਦੇ ਸਰਜਨ ਹੈ ਡਾਕਟਰ ਪ੍ਰਭੂਜੋਤ, ਉਹ ਇੱਥੇ ਫਿਰ ਉਹਨਾਂ ਨੂੰ ਅਸੀਂ ਬੁਲਾ ਲਈਦਾ, ਇੱਥੇ ਆ ਕੇ ਉਹ ਸਰਜਰੀ ਕਰਦੇ ਨੇ ਇੱਥੇ ਆ ਕੇ।
ਯਾਨੀ ਕਿ ਜਿਹੜੀ ਸਰਜਰੀ ਉਹ ਵੀ ਵਧੀਆ ਡਾਕਟਰ ਵੱਲੋਂ ਕਰਵਾਈ ਜਾਂਦੀ ਹੈ। ਤੇ ਸਰ, ਸਾਨੂੰ ਇਹ ਦੱਸੋ ਵੀ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਕੀ ਕੁਛ ਇੱਥੇ ਇਹਨਾਂ ਵਾਸਤੇ ਅ, ਸਹੂਲਤਾਂ ਲਿਆਂਦੀਆਂ ਜਾਣਗੀਆਂ ਕਿ ਮੀਨਸ ਹੋਰ ਵਧੀਆ ਟਰੀਟਮੈਂਟ ਹੋ ਸਕੇ?
ਹੁਣ ਅਸੀਂ ਸਰਕਾਰ ਨੂੰ ਲਿਖ ਲਿਖਦੇ ਪਏ ਆ ਕਿ ਤੁਸੀਂ ਇਹਨੂੰ ਹੋਰ ਕੋਈ ਬਜਟ ਪਾਸ ਕਰੋ, ਵਧੀਆ ਇੱਥੇ ਹੋਸਪਿਟਲ ਬਣਾਓ ਕੁੱਤਿਆਂ ਵਾਸਤੇ, ਵੱਡੀ ਇਮਾਰਤ ਹੋਵੇ, ਆਪਰੇਸ਼ਨ ਥੀਏਟਰ ਹੋਵੇ, ਐਕਸਰੇ ਦਾ ਲੱਗਿਆ ਸੀ, x ray x ray machine ਵਾਸਤੇ ਅਸੀਂ ਲੱਗਿਆ ਕਿ ਜੇ ਕੁਝ ਕਮਰੇ ਅਲਾਟ ਹੋਏ ਆ, ਜਿਸ ਦੇ ਕੋਈ ਹੋਰ ਕਿਸੇ ਦਾ ਕਮਰਾ ਆ ਗਿਆ, ਤਿੰਨ ਚਾਰ ਲੱਖ ਰੁਪਏ ਦੀ ਮਸ਼ੀਨ ਹੈ ਐਕਸਰੇ ਦੀ, ਉਹ ਅਸੀਂ ਇੱਥੇ ਲਿਆ ਕੇ ਲਾ ਦੇਣੀ ਹੈ। ਪੰਜਾਬ ਭਰ ਦੇ ਵਿੱਚੋਂ ਕਿਤੇ ਵੀ ਕੋਈ ਵੀ ਕੁੱਤਾ, ਕੋਈ ਸਟਰੀਟ ਡੋਗ ਹੈ ਜਾਂ ਮਾਲਿਕ ਨਹੀਂ ਖੜ ਸਕਦਾ, ਤੇ ਉਹ ਅਸੀਂ ਫਿਰ ਐਕਸਰੇ ਫ੍ਰੀ ਕਰਾਂਗੇ। ਇੱਕ ਗੱਲ ਹੋਰ ਹੈ ਕਿ ਕਈ ਲੋਕ ਐਸੇ ਹੈ ਜਿਹੜੇ ਵਿਚਾਰੇ ਦਿਹਾੜੀਦਾਰ ਹੈ, ਉਹ ਉਹਨਾਂ ਨੇ ਆਪਣਾ ਘਰ ਕੁੱਤਾ ਰੱਖਿਆ, ਉਹ ਮਹਿੰਗਾਈ ਦਾ ਸਮੇਂ ਆ, ਉਹ ਇਲਾਜ ਨਹੀਂ ਕਰਾ ਪਾਉਂਦੇ, ਆਪਣੇ ਬੱਚਿਆਂ ਨੂੰ ਰੋਟੀ ਖਾਣ ਕਿ ਕੁੱਤੇ ਦਾ ਇਲਾਜ ਕਰਾਉਣ।
ਹੂੰ ਹਾਂਜੀ, ਬਿਲਕੁਲ ਜੀ।
ਉਹ ਫਿਰ ਅਸੀਂ ਉਹ ਵੀ ਕਰਾਉਂਦੇ ਹਾਂ। ਇੱਕ ਇੱਥੇ ਜਲੰਧਰ ਬਾਈਪਾਸ 'ਚ ਆ ਗਿਆ, ਉੱਥੇ ਉਹਦੇ ਛੇ ਸੱਤ ਮਹੀਨੇ ਦਾ ਇਲਾਜ ਹੋ ਗਿਆ, ਉਹਨੂੰ ਪੇਟ 'ਚ ਪਾਣੀ ਭਰ ਜਾਂਦਾ, ਕੁੱਤੀ ਆ, ਉਹ ਪੰਜ ਪੰਜ ਹਜ਼ਾਰ ਦਾ ਟੀਕਾ ਲਾ ਕੇ ਅਸੀਂ ਵੀਹ ਪੱਚੀ ਹਜ਼ਾਰ ਰੁਪਇਆ ਕੁੱਤੀ ਦੇ ਇਲਾਜ 'ਚ ਲਾ ਚੁੱਕੇ ਆ।
ਤੇ ਹੁਣ ਠੀਕ ਹੈ ਜੀ ਉਹ?
ਉਹ ਠੀਕ ਹੈ, ਹਰ ਛੇ ਮਹੀਨੇ ਬਾਅਦ ਦੋ ਚਾਰ ਹਜ਼ਾਰ ਰੁਪਇਆ ਲਾਉਣਾ ਪੈਂਦਾ ਸੀਗਾ। ਕੋਈ ਗੱਲ ਨਹੀਂ, ਜਦ ਤੱਕ ਜ਼ਿੰਦਗੀ ਅਸੀਂ ਪੈਸੇ ਲਾਵਾਂਗੇ, ਜੇ ਪ੍ਰਭੂ ਦੇ ਰਿਹਾ ਤੇ ਆਪਾਂ ਲਗਾ ਰਹੇ ਆ ਜੀ।
ਤੇ ਇਹ ਆਪਾਂ ਗੱਲ ਕਰ ਲਈਏ ਐਸ ਪੀ ਸੀ ਏ ਸੈਂਟਰ ਦੇ ਅੰਦਰ ਜਿਹੜੇ ਕਿ ਸਿਰਫ ਕੁੱਤਿਆਂ ਦੀ ਦੇਖਭਾਲ ਕੀਤੀ ਜਾਂਦੀ ਹੈ, ਕੋਈ ਹੋਰ ਜਾਨਵਰ ਵੀ ਜਿਹਦਾ ਹੈਗਾ ਕਿ ਉਹਦਾ ਵੀ ਧਿਆਨ ਰੱਖਿਆ ਜਾਂਦਾ?
ਦੇਖੋ, ਬਿੱਲੀਆਂ ਦੇ ਆ ਜਾਂਦੇ ਆ ਜੀ, ਉਹ ਕਈ ਵਾਰ ਰਾਤ ਨੂੰ ਫੋਨ ਆ ਜਾਂਦਾ ਜੀ, ਉਹ ਕੁੱਤਿਆਂ ਦੇ ਬਿੱਲੀ ਨੂੰ ਮਾਰਤਾ ਜੀ, ਉਹ ਤੜਫਦੀ ਪਈ ਆ ਜੀ। ਅਸੀਂ ਹਾਲੇ ਡੋਜ਼ ਦਾ ਕਰਦੇ ਹਾਂ, ਅਸੀਂ ਕਹਿੰਦੇ ਚੱਲ ਲੈ ਆਓ ਬਈ, ਕੋਈ ਨਹੀਂ। ਫਿਰ ਬਿੱਲੀ ਬੁੱਲੀ ਲਿਆ ਕੇ ਇੱਥੇ ਰੱਖਦੇ, ਪਿੰਜਰੇ ਪੁੰਜਰੇ ਹੈਗੇ ਆ, ਉਹਨਾਂ ਦਾ ਵੀ ਟ੍ਰੀਟਮੈਂਟ ਕਰ ਦਈਦਾ। ਕੋਈ ਵਾਰ ਕਬੂਤਰਾਂ ਦੇ ਆ ਜਾਂਦੇ ਆ ਜੀ, ਕਾਵਾਂ ਦੇ ਆ ਜਾਂਦੇ ਜੀ, ਗਿਰੇ ਪਏ ਆ, ਉਹ ਸਾਡੇ ਐਨ ਜੀ ਓ ਅਸ਼ੋਕ ਥਾਪਰ ਰੱਖ ਬਾਗ 'ਚ ਅਸੀਂ ਆਪਣੀ ਗੱਡੀ ਭੇਜ ਕੇ ਕਰਾ ਕੇ ਫਿਰ ਉੱਥੇ ਭੇਜ ਦਈਦੇ ਆ।
ਹਾਂਜੀ ਹਾਂਜੀ।
ਛੱਡਦੇ ਅਸੀਂ ਕਿਸੇ ਨੂੰ ਨਹੀਂ, ਘੋੜਾ ਹੋਵੇ ਗਾਂ ਦਾ, ਅਸੀਂ ਰੋਜ਼ ਹੀ ਕਰਦੇ ਆ। YouTube 'ਚ ਮੇਰਾ ਚੈਨਲ ਹੈ animal protection welfare society Ludhiana, ਫਿਰ ਕਹਿ ਰਿਹਾ animal protection welfare society Ludhiana, ਉਹਦੇ 'ਚ ਦੇਖੋ ਔਰ ਕਿੰਨੇ ਅਸੀਂ ਗਾਵਾਂ ਦੇ, ਘੋੜਿਆਂ ਦੇ, ਕੁੱਤਿਆਂ ਦੇ ਸੋਲਾਂ ਸੌ ਤੋਂ ਉੱਪਰ ਗਾਵਾਂ ਨੂੰ, ਗਾਂ ਮਾਤਾ, ਦੰਦੀ ਬੈਲ, ਛੋਟੇ ਗੋਵੰਸ਼ ਅਸੀਂ ਉੱਥੋਂ ਰੈਸਕਿਊ ਕਰਵਾ ਕੇ ਸਰਕਾਰੀ ਗਊਸ਼ਾਲਾ ਭੇਜ ਚੁੱਕੇ ਹਾਂ ਸੋਲਾਂ ਸੌ ਦੇ।
ਅੱਛਾ ਜੀ।
ਯਾਨੀ ਯਾਨੀ ਕਿ ਗਊ ਮਾਤਾ ਦੀ ਸੇਵਾ ਵੀ ਨਾਲ ਚੱਲ ਰਹੀ ਹੈ, ਕੁੱਤਿਆਂ ਦੀ ਵੀ।
ਰਿਕਾਰਡ ਹੈ ਪੂਰਾ।
ਤੁਸੀਂ ਐਨੀਮਲ ਲਵਰ ਹੋ, ਹੈ ਨਾ? ਆਪਾਂ ਇਹ ਨਹੀਂ ਕਹਿ ਸਕਦੇ ਵੀ ਡੌਗ ਲਵਰ, ਤੁਸੀਂ ਐਨੀਮਲ ਲਵਰ ਹੋ, ਵੀ ਕੋਈ ਵੀ ਐਨੀਮਲ ਹੋਵੇ ਆਪਾਂ ਸੇਵਾ ਕਰਨੀ ਹੈ ਤੇ ਪਰਮਾਤਮਾ ਸੇਵਾ ਕਰਾ ਰਿਹਾ।
ਬਸ ਇਹ ਪਰਮਾਤਮਾ ਹੀ ਕਰਾ ਰਿਹਾ, ਮਹਾਦੇਵ ਜੀ ਕਰਾ ਰਹੇ ਆ, ਉਹਨਾਂ ਦਾ ਨਾਮ ਲੈ ਕੇ ਕਰੀ ਜਾਈਦੀ ਆਪਾਂ ਬਸ।
ਹੂੰ। ਤੇ ਸਰ, ਤੁਸੀਂ ਦੱਸ ਰਹੇ ਸੀਗੇ ਵੀ ਜਿਹੜਾ ਇਹ ਸੈਂਟਰ ਬਣਿਆ, ਅਲਾਟ ਹੋਇਆ, ਇਹ ਸਿਰਫ ਤੇ ਸਿਰਫ ਲੁਧਿਆਣੇ ਵਿੱਚ ਹੈ, ਹੋਰ ਕਿਤੇ ਨਹੀਂ ਹੈਗਾ ਇਹ।
ਹਾਂ ਹਾਂਜੀ, ਮੈਂ ਹੁਣ ਤੁਹਾਨੂੰ ਕੀ ਦੱਸਾਂ ਕਿ ਇਹ ਸੈਂਟਰ ਐਸ ਪੀ ਸੀ ਏ ਲੁਧਿਆਣੇ 'ਚ ਹੈ ਔਰ ਇੰਨਾ ਸਹਿਯੋਗ ਮਿਲਦਾ ਸਰਕਾਰ ਵੱਲੋਂ। ਮਤਲਬ ਲੋਕੀ ਕਹਿੰਦੇ ਨਾ ਸਰਕਾਰ ਕੰਮ ਨਹੀਂ ਕਰਦੀ, ਤੇ ਅਸੀਂ ਕਹਿੰਦੇ ਸਰਕਾਰ ਕੰਮ ਕਰਦੀ ਆ। ਦੇਖੋ ਹੁਣ ਕਰ ਹੀ ਰਹੀ ਆ। ਆ ਗੱਡੀਆਂ ਦਿੱਤੀਆਂ ਹੋਈਆਂ ਸਰਕਾਰ ਨੇ ਦਿੱਤੀਆਂ, ਡਾਕਟਰ ਸਰਕਾਰ ਨੇ ਦਿੱਤੇ ਆ, ਉਹਨਾਂ ਦਾ ਸਹਿਯੋਗ ਹੈ।
ਬਿਲਕੁਲ ਜੀ।
ਕਮਿਸ਼ਨਰ ਸਾਡੇ ਕਾਰਪੋਰੇਸ਼ਨ ਸੰਦੀਪ ਰਿਸ਼ੀ ਜੀ, ਉਹ ਪੂਰਾ ਇੰਟਰਸਟ ਲੈ ਰਹੇ ਇੱਥੇ। ਕੋਈ ਅਸੀਂ ਦਸੀਏ ਕੋਈ ਆਹ ਪ੍ਰੋਬਲਮ ਹੈ, ਤੁਰੰਤ ਉਹਦਾ ਹੱਲ ਹੁੰਦਾ। ਸਾਡੇ ਇੱਧਰ ਨੋਡਲ ਅਫਸਰ ਨੇ ਮੇਜਰ ਅਮੀਤ ਸਰੀਨ ਏ ਡੀ ਸੀ,
ਅੱਛਾ ਜੀ।
ਉਹਨਾਂ ਨੂੰ ਫੋਨ ਕਰੀਦਾ, ਕੋਈ ਪ੍ਰੋਬਲਮ ਹੈ ਤੁਰੰਤ ਹੱਲ ਹੁੰਦਾ। ਐਨੀਮਲ ਹਸਬੈਂਡਰੀ ਦੇ ਡਾਕਟਰ ਆ। ਸਰਕਾਰ ਹੋਰ ਕੀ ਕਰੇ, ਸਰਕਾਰ ਪੂਰਾ ਸਹਿਯੋਗ ਦੇ ਰਹੀ ਹੈ। ਆਪਾਂ ਗਲਤ ਜੇ ਸਹੀ ਸਹੀ ਕਹਿਣਾ ਉਹਨੂੰ ਸਹੀ ਕਹਿਣਾ।
ਤੇ ਸਰ, ਇਸੇ ਚੀਜ਼ ਦੇ ਚੱਲਦੇ ਹੋਏ ਅਸੀਂ ਨਾ ਆਪਣੇ ਚੈਨਲ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਤੁਸੀਂ ਲੁਧਿਆਣੇ ਦੇ ਵਿੱਚ ਐਸਾ ਵਧੀਆ ਉਪਰਾਲਾ ਕੀਤਾ ਤੇ ਜਿਹੜਾ ਐਸ ਪੀ ਸੀ ਏ ਸੈਂਟਰ ਲੈ ਕੇ ਆਂਦਾ, ਜਿਹੜੇ ਸਟ੍ਰੇਜ਼ dogs ਨੇ ਜਾਂ ਹੋਰ ਜਿਹੜੇ ਕਿ ਐਨੀਮਲ ਨੇ, ਜਿਹੜੇ ਕਿ ਜਿਹੜਾ ਕਹਿ ਲਓ ਵੀ ਜ਼ਖਮੀ ਹੋ ਜਾਂਦੇ ਨੇ, ਰੋਡ 'ਤੇ ਹੋ ਜਾਂਦੇ ਜ਼ਖਮੀ, ਤੁਸੀਂ ਉਹਨਾਂ ਦੀ ਸੇਵਾ ਕਰ ਰਹੇ ਹੋ ਤੇ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਤੇ ਤੁਸੀਂ ਸਾਨੂੰ ਕੁਝ ਵੀ ਸਾਡੇ ਚੈਨਲ ਦੇ ਜਿਹੜੇ ਵਿਊਅਰਸ਼ਿਪ ਹੈ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਜੀ?
ਬਸ ਦੇਖੋ, ਉਹਨਾਂ ਨੂੰ ਇੱਕੋ ਮੈਸੇਜ ਹੈ ਕਿ ਆਹ ਜਿਹੜੀ ਧਰਤੀ ਹੈ, ਇਨਸਾਨ ਇਸ ਧਰਤੀ 'ਚ ਬਾਅਦ 'ਚ ਆਇਆ ਹੈ। ਧਰ ਇਨਸਾਨ ਤੋਂ ਲੱਖਾਂ ਕਰੋੜਾਂ ਸਾਲ ਪਹਿਲਾਂ ਜੀਵ ਜੰਤੂ ਇਸ ਧਰਤੀ 'ਤੇ ਸੀਗੇ, ਉਹ ਇਸ ਧਰਤੀ ਦੇ ਮਾਲਿਕ ਹੈ। ਮੈਂ ਇੱਕ ਐਗਜ਼ਾਮਪਲ ਦੇ ਦਿੰਦਾ, ਇੱਕ ਤੁਸੀਂ ਮਕਾਨ ਇੱਕ ਬਿਲਕੁਲ ਬੰਦ ਕਰ ਦਿਓ, ਉਜਾੜ ਹੁੰਦਾ, ਉਹਦੇ ਦਰਵਾਜ਼ੇ ਸਾਰੇ ਬੰਦ ਕਰ ਦਿਓ, ਬਿਲਕੁਲ ਤਾਲਾ ਲਾ ਦਿਓ ਉਹਨੂੰ। ਦੋ ਚਾਰ ਛੇ ਮਹੀਨੇ ਬਾਅਦ ਜਦੋਂ ਤੁਸੀਂ ਖੋਲੋਗੇ, ਤੁਸੀਂ ਕਿਸੇ ਇਨਸਾਨ ਨੂੰ ਕਹੋ ਜਾ ਕੇ ਦਿਖਾ, ਨਹੀਂ ਜਾ ਸਕਦਾ।
ਬਿਲਕੁਲ ਜੀ।
ਜਦੋਂ ਤੁਸੀਂ ਉਹਦਾ ਤਾਲਾ ਖੋਲੋਗੇ, ਤੁਸੀਂ ਅੰਦਰ ਵੜੋਗੇ, ਤੁਹਾਨੂੰ ਅੰਦਰ ਸੱਪ, ਬਿੱਛੂ, ਕੀੜੇ ਮਕੌੜੇ ਅੰਦਰ ਨਜ਼ਰ ਆਉਣਗੇ। ਤੁਸੀਂ ਕਹੋਗੇ ਰਸਤਾ ਤਾਂ ਕੋਈ ਹੈ ਨਹੀਂ, ਇਹ ਇਹ ਅੰਦਰ ਕਿਵੇਂ ਆ ਗਏ? ਇਹਨਾਂ ਨੂੰ ਧਰਤੀ ਰਸਤਾ ਦਿੰਦੀ ਹੈ, ਇਹ ਮਾਲਕ ਨੇ। ਅੱਜ ਅਸੀਂ ਇਹਨਾਂ ਨੂੰ ਖਦੇੜਤਾ। ਅੱਜ ਜਿੱਥੇ ਅਸੀਂ ਮੈਂ ਵੀ ਖੜਾ ਆਇਆ ਵਾਂ, ਆਹ ਵੀ ਜਗ੍ਹਾ ਇਹ ਐਨੀਮਲਸ ਦੀ ਸੀਗੀ, ਅਸੀਂ ਇਹਨਾਂ ਨੂੰ ਖਦੇੜੀ ਗਏ, ਜੰਗਲਾ ਜੰਗਲ ਸਾਫ਼ ਕਰਤੇ, ਇਹਨਾਂ ਨੂੰ ਖਦੇੜਤਾ, ਇਨਸਾਨੀ ਬਸਤੀਆਂ ਬਣਾ ਲਈਆਂ।
ਬਿਲਕੁਲ ਜੀ।
ਚਲੋ ਅਸੀਂ ਪਾਪ ਕੀਤੇ ਆ ਇਨਸਾਨਾਂ ਨੇ, ਹੁਣ ਇਹਨਾਂ ਦਾ ਕਰ ਸਕਦੇ ਹਾਂ ਕਿ ਇਹਨਾਂ ਦੀ ਦੇਖਭਾਲ ਤਾਂ ਕਰ ਲਈਏ, ਇਹਨਾਂ ਦਾ ਇਲਾਜ ਤਾਂ ਕਰਾ ਦਈਏ, ਇਹਨਾਂ ਦਾ ਜਿਹੜੇ ਅਸੀਂ ਪ੍ਰਾਸ਼ਚਿਤ ਤਾਂ ਕਰ ਲਈਏ, ਇਹਨਾਂ ਦਾ ਕੰਮ ਕਰ ਸਕਦੇ ਹਾਂ। ਸੋ ਅਸੀਂ ਕਹਿੰਦੇ ਹਾਂ ਕਿ ਇਹਨਾਂ ਦੀ ਦੇਖਭਾਲ ਕਰੋ ਭਾਈ, ਧਰਤੀ ਇਹਨਾਂ ਦੀ ਹੈ। ਜੇ ਕੋਈ ਤੜਫਦਾ ਹੋਵੇ, ਕੋਈ ਗਾਂ ਤੜਫਦੀ ਉਹਦਾ ਇਲਾਜ ਕਰਾਓ, ਕੋਈ ਕੁੱਤਾ ਹੈਗਾ ਨਹੀਂ ਕਰ ਸਕਦੇ, ਕਿਸੇ ਨੂੰ ਫੋਨ ਕਰਕੇ ਉਹਦਾ ਚੁਕਾਓ।
ਸਾਡੇ ਤੇ ਆਸ਼ਰਿਤ ਹੈ। ਬਸ ਇਹੀ ਇਹਨਾਂ ਦਾ, ਹੋਰ ਕੋਈ ਨਹੀਂ।
ਸਰ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਬਸ ਲਾਸਟ ਤੇ ਇੱਕ ਵਾਰੀ ਕੰਟੈਕਟ ਡਿਟੇਲਸ ਦੇ ਦਿਓ ਆਪਣੀਆਂ, ਵੀ ਜੇ ਕਿਸੇ ਨੂੰ ਕੋਈ ਐਨੀਮਲ ਲੱਭਦਾ ਤੇ ਤੁਹਾਨੂੰ ਕੰਟੈਕਟ ਕਰੇ ਤੇ ਤੁਸੀਂ ਆਪਣੀ ਐਂਬੂਲੈਂਸ ਭੇਜ ਕੇ ਉਹ ਉਹਨੂੰ ਰੈਸਕਿਊ ਕਰਵਾ ਸਕੋ।
ਇਹਦੇ ਲਈ ਨਾ ਪ੍ਰਸ਼ਾਸਨ ਨੇ ਐਨੀਮਲ ਹੈਲਪਲਾਈਨ ਨੰਬਰ ਸ਼ੁਰੂ ਕੀਤਾ ਹੋਇਆ ਵੇ, ਜਿਹੜਾ ਕਿ control room, police control room 'ਚ ਵੱਜਦਾ, ਪੱਕਾ ਨੰਬਰ ਹੈ।
ਹਾਂਜੀ। ਹਾਂਜੀ।
ਉਹ ਲਿਖ ਲਓ, seven eight three seven zero one eight five double two।
ਹਾਂਜੀ।
ਫਿਰ ਮੈਂ ਇੱਕ ਵਾਰ ਰਿਪੀਟ ਕਰ ਦਿੰਦਾ, seven eight three seven zero one eight five double two। ਇਹ ਐਨੀਮਲ ਹੈਲਪਲਾਈਨ ਨੰਬਰ ਲੁਧਿਆਣੇ ਵਾਸਤੇ ਆ। ਕੋਈ ਲੁਧਿਆਣੇ 'ਚ ਕੋਈ ਗਾਂ ਗੂੰ, ਘੋੜਾ ਕੋਈ ਕੋਈ ਤਕਲੀਫ 'ਚ ਹੈ, ਉਹ ਤਾਂ ਕਾਲ ਕਰੋ ਤੇ ਉਹ ਆਪੇ ਸਾਨੂੰ ਦੱਸ ਦਿੰਦੇ, ਅਸੀਂ ਜਾ ਕੇ ਕਰ ਲੈਂਦੇ।
ਸ਼ੁਕਰੀਆ ਸਰ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੁਹਾਡੀ ਸੰਸਥਾ ਬਾਰੇ ਜਾਣ ਕੇ, ਤੇ ਬਹੁਤ ਬਹੁਤ ਸ਼ੁਕਰੀਆ ਜੀ। ਤੇ ਜਿਵੇਂ ਕਿ ਆਪਾਂ ਗੱਲਬਾਤ ਕਰ ਲਈ ਆ, ਸਭ ਕੁਝ ਤੁਹਾਨੂੰ ਦੱਸਿਆ ਵੀ, ਉਹਨਾਂ ਨੇ ਵੀ ਦੱਸਿਆ ਆਪਣੀ ਜ਼ੁਬਾਨੀ ਵੀ ਇੱਥੇ ਕਿੱਦਾਂ ਕਿੱਦਾਂ ਦੇ ਟਰੀਟਮੈਂਟ ਹੁੰਦੇ ਤੇ ਕਿੱਦਾਂ ਕਿੱਦਾਂ ਦੇ ਜਿਹੜੇ ਐਨੀਮਲ ਇੱਥੇ ਆਉਂਦੇ ਨੇ। ਤੇ ਜੇ ਤੁਸੀਂ ਵੀ ਕੋਈ ਆਪਣੇ ਨੇੜੇ ਤੇੜੇ ਕੋਈ ਐਨੀਮਲ ਦੇਖਦੇ ਹੋ ਜਿਹੜਾ ਕਿ ਜ਼ਖਮੀ ਹੈਗਾ, ਤੇ ਉਹਨੂੰ ਤੁਸੀਂ ਇਸ ਕੰਟੈਕਟ ਨੰਬਰ ਤੇ ਫੋਨ ਕਰ ਸਕ ਕਰਕੇ ਤੇ ਉਹਨੂੰ ਰੈਸਕਿਊ ਕਰਵਾ ਸਕਦੇ ਹੋ, ਤੇ ਤੁਸੀਂ ਵੀ ਆਪਣਾ ਜਿਹੜਾ ਯੋਗਦਾਨ ਪਾ ਸਕਦੇ ਹੋ ਸੇਵਾ ਦੇ ਵਿੱਚ। ਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, the city headlines. ਤੇ ਕੈਮਰਾਮੈਨ ਵਿਪਨ ਵਸੀ ਦੇ ਨਾਲ ਮੈਂ ਅੰਬਰਵੀਰ, thank you.